ਜੈਤੋ ਪੁਲਸ ਵੱਲੋਂ ਇੱਕ ਵਿਅਕਤੀ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਸ ਦੇ ਗੁਪਤ ਅੰਗ ਨੂੰ ਕਰੰਟ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਫਰੀਦਕੋਟ ਮੈਡੀਕਲ ਹਸਪਤਾਲ 'ਚ ਜ਼ੇਰੇ ਇਲਾਜ ਰਵਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਪਰ ਗੁਆਂਢ ਦੇ ਮੁੰਡੇ ਬਿਨਾਂ ਗੱਲੋਂ ਉਸ ਨਾਲ ਲੜਨ ਲੱਗ ਪਏ ਅਤੇ ਫਿਰ ਪੁਲਿਸ ਨੂੰ ਬੁਲਾ ਲਿਆ। ਪੁਲਿਸ ਨੇ ਥਾਣੇ ਲਿਜਾ ਕੇ ਉਸ ਨੂੰ ਬੁਰੀ ਤਰ੍ਹਾਂ ਨਾਲ ਤਸ਼ੱਦਦ ਦਿੱਤੀ।
ਗੁਆਂਢੀਆਂ ਨੇ ਦੋ ਤਿੰਨ ਵਾਰੀ ਮੈਨੂੰ ਧਵਾਤਾ ਥਾਣੇ ਲਿਜਾ ਕੇ ਚੰਗੀ ਤਰ੍ਹਾਂ, ਬਿਨਾਂ ਗੱਲ ਤੋਂ।
ਹੂੰ।
ਘਰੇ ਕੰਮ ਕੁੰਮ ਤੋਂ ਆਉਂਦਾ, ਮਾੜਾ ਮੋਟਾ ਬੋਲ ਬੁਲਾਰਾ ਘਰੇ ਹੁੰਦਾ ਤੇ ਕਹਿੰਦੇ ਸਾਨੂੰ ਗਾਲਾਂ ਕੱਢਦਾ। ਢਾਉਣ ਆਉਂਦੇ ਆ ਘਰੇ, ਜਦੋਂ ਵਾਹ ਨਹੀਂ ਚੱਲਦੀ ਫਿਰ ਫੋਨ ਕਰਕੇ ਬੁਲਾ ਲੈਂਦੇ ਆ। ਗੁਪਤ ਅੰਗ ਤੇ ਲਗਾਇਆ ਜੀ, ਲੀੜੇ ਪਾੜ ਕੇ।
ਕੀ ਕੀ ਕੀਤਾ? ਅੱਛਾ, ਕੀ ਕੀਤਾ ਕੀ ਉੱਥੇ?
ਹਾਂਜੀ, ਚਟਕਣੀ ਜੀ ਲਾਤੀ ਜੀ ਮੇਰੇ ਇੱਥੇ।
ਕਰੰਟ ਲੱਗ ਕੇ ਕੀ ਕੀਤਾ ਕੀ? ਅੱਛਾ।
ਹਾਂਜੀ, ਕੰਨਾਂ ਤੇ ਲਾਤੀਆਂ ਦੋ ਵਾਰੀ ਬਿਜਲੀ, ਦੋ ਵਾਰੀ ਕੰਨਾਂ ਤੇ ਲਾਈ।
ਅੱਛਾ।
ਮੈਂ ਉਹਨਾਂ ਦੀ ਮਿੰਨਤਾਂ ਵੀ ਕੀਤੀ ਵੀ ਤੁਸੀਂ ਪੁਲਿਸ ਨਾ ਬੁਲਾਓ ਜੀ। ਉਹਨਾਂ ਨੇ ਪਹਿਲਾਂ ਤਾਂ ਇਹਨੇ ਮਾਰਨ ਨੂੰ ਆ ਗਏ, ਫਿਰ ਜੀ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ।
ਹੂੰ। ਹੂੰ।
ਪੁਲਿਸ ਨੂੰ ਫੋਨ ਕਰਕੇ ਬੁਲਾ ਕੇ ਤੇ ਬਾਅਦ ਚੋਂ ਜੀ ਇਹਨਾਂ ਨੂੰ ਲੈ ਗਏ, ਮੈਨੂੰ ਝੂਠ ਬੋਲ ਕੇ ਲਗਾਏ ਜੀ। ਕਹਿੰਦੇ ਨਾ ਵੀ ਅਸੀਂ ਉੱਦਾਂ ਹੀ ਲਿਆਉਂਦੇ, ਵੀ ਕਟਵਾਉਂਦੇ ਨਹੀਂ, ਵੀ ਅਸੀਂ ਰਾਜੀਨਾਮੇ ਲਈ ਲਿਆਉਂਦੇ ਹਾਂ।
ਹੂੰ।
ਉੱਥੇ ਜਾ ਕੇ ਜੀ ਉਹਨਾਂ ਨੇ ਕੁਰਸੀਆਂ 'ਤੇ ਬਹਿ ਕੇ, ਆਪ ਕੁਰਸੀਆਂ ਬੈਠੇ, ਇਹਨਾਂ ਨੂੰ ਬਹੁਤ ਜ਼ਿਆਦਾ ਕੁਟਾਇਆ।
ਉਧਰ ਇਸ ਮਾਮਲੇ ਬਾਰੇ ਜਦੋਂ ਜੈਤੋ ਦੇ ਡੀਐਸਪੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਮਾਮਲੇ ਦੀ ਖਬਰ ਨਾ ਹੋਣ ਦੀ ਗੱਲ ਕਹਿ ਕੇ ਆਪਣਾ ਪੱਲਾ ਝਾੜ ਦਿੱਤਾ। ਪੁਲਿਸ ਅਫਸਰਾਂ ਨੂੰ ਮਾਮਲੇ ਦੀ ਖਬਰ ਤੱਕ ਨਾ ਹੋਣਾ ਕਾਨੂੰਨ ਵਿਵਸਥਾ ਤੇ ਕਈ ਸਵਾਲ ਖੜੇ ਕਰਦਾ ਹੈ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।